ਥੱਲੇ ਗੁਰਮੇਲ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਗੁਰਮੇਲ ਥੱਲੇ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ। ਮੇਰਾ ਨੰਬਰ 98783 99488 ਆ। ਠੰਡੀ ਸੀਲ ਕਹਿੰਦੇ ਲੋੜ ਹੀ ਨਹੀਂ ਗੀ, ਕਿਉਂਕਿ ਤੁਸੀਂ ਥਣ ਵੇਖ ਹੀ ਲਏ ਆ। ਬਾਈ ਗੁਰਮੇਲ ਥੱਲੇ ਬੜਾ ਥਣ ਖਿੱਚੀ ਜਾਂਦਾ ਇਹਦੇ, ਕੋਈ ਵਾਹ ਵਾਹ ਪੂਛ ਖੜ ਜਾਂਦੀ, ਕੋਈ ਵਾਹ ਵਾਸਤਾ ਹੀ ਨਹੀਂਗਾ। ਬਾਕੀ ਜਾਣਕਾਰੀ ਬਾਈ ਨਾਲ ਕੀ ਦੁੱਧ ਵਾ ਦਾ, ਕਿਹੜਾ ਸੂਆ ਵਾ। ਹਾਂਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਦੂਜਾ ਸੂਆ ਹੈ, ਜਵਾਨ ਮੂੰਹ ਛਿੱਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਮਹੀਨੇ ਦਾ ਮੇਰਾ ਖਿਆਲ 16-17 ਦਿਨ ਹੋਏ ਬੱਚਾ ਖਤਮ।
ਠੀਕ ਹੈ ਜੀ।
ਟਿਕਟ ਲਾ ਕੇ ਸੀ 10 ਤਾਂ ਮੈਂ ਵੀਡੀਓ ਵਿਖਾਤੀ ਹੈ।
ਅੱਛਾ, ਦੁੱਧ?
ਦੁੱਧ ਬਈ ਹੈਗਾ 9 ਕਿਲੋ, 28,000 ਰੁਪਈਆ ਮੁੱਲ ਦਾ, ਛੋੜ ਤੇ ਪਹੁੰਚ ਜੂਗਾ।
ਠੀਕ ਆ ਬਾਈ। ਠੀਕ ਆ, ਵਿੱਚੋਂ ਕੋਈ ਛੋਟ ਛੱਪਾ? ਠੀਕ ਆ, ਕੱਢ ਲਈ ਬਾਹਰ ਨੂੰ।
ਗੁਰਮੇਲ ਵਿਖਾਈ, ਉਹ ਗੁਰਮੇਲ,
ਲਓ ਦੋਸਤੋ, ਫੁੱਲ ਵੱਡੀ ਆ, ਕੋਈ ਛੋਟੀ ਜੀ ਨਹੀਂ ਸਮਝ ਲੈ ਐਵੇਂ ਹੁੰਦਾ ਕੋਈ ਨਾ, ਲਿੱਸੀ ਫਿੱਕੀ ਆ, ਵਜਨ ਬਹੁਤ ਆ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੱਝ ਦਾ ਥਾਣਾ ਕਾਲਾ, ਚਾਰ ਹੀ ਥਾਣਾ ਗੇ, ਨਾ ਕੋਈ ਫੋੜ ਛਾਂਗ ਆ ਗਈ, ਚੰਗੀ ਆਵੇ, ਠੰਡੀ ਸੀਲ ਵੇਖ ਹੀ ਲਈ ਆ ਗਈ।
ਗੁਰਮੇਲ ਓਏ, ਠੰਡੀ ਸੀਲ ਇਹ ਮਰਜ਼ੀ ਬਾਈ ਜੀ,
ਆਹ ਹੁਣ ਬਰਾੜ ਸਾਹਿਬ ਵੇਖੋ, ਸੁਣ ਲੈ, ਜਿਵੇਂ ਮਰਜ਼ੀ ਚੋਈ ਚੋਲਾ, ਪੂਛ ਚੱਕ ਲਿਆ ਹੱਥ ਮਾਰੇ ਥਾਣਾ ਤੋਂ, ਹੱਥ ਮਾਰੇ ਤੋਂ। ਆਹ ਵੇਖ ਲਓ ਤੁਸੀਂ, ਮੱਝਾਂ ਵਰਗਾ ਥਾਣਾ ਮੋਟਾ ਮੋਟਾ, ਵਜਨ ਵਜਨ ਬਹੁਤ ਆ, ਅਵੇਲੇਬਲ ਬਹੁਤ ਆ ਗਈ। ਚੰਗਾ ਪਾਊਡਰ ਪਾਊਡਰ ਪਿਆਰ ਪਾ ਕੇ ਤਿਆਰ ਕਰ ਲਓਗੇ, ਗਾਂ ਨੂੰ ਚੰਗੀ ਵੈੜ ਤਿਆਰ ਕਰ ਲਓਗੇ।
ਠੰਡੀ ਸੀਲ ਪੂਰੀ।
ਅੱਜ ਦਾ ਮਤਲਬ ਸਿਰਫ 28,000 ਆ ਵੱਛੀਆਂ ਵਾਲਾ ਭਾਅ ਵਾ, ਵਿੱਚੋਂ ਕੁਛ ਮਾਣ ਤਾਂ ਤੁਹਾਡਾ ਫੇਰ ਵੀ ਹੋ ਜਾਊਗਾ। ਵਜਨ ਵਜਨ ਬਹੁਤ ਆ। ਮੋੜ ਲਿਆ ਬਾਈ,
ਕੀ ਹੈ
ਸੋਹਣੀ ਵਹਿੜ ਆ ਗਈ, ਕੋਈ ਲਿੱਸੀ ਫਿੱਕੀ ਨਹੀਂ ਗੀ, ਹੰਬੀ ਜੀ ਨਹੀਂ ਗੀ, ਫੁੱਲ ਗੋਬ ਵਾਲੀ ਚੰਗੀ ਵਜਨ ਵਾਲੀ ਵਹਿੜ ਆ ਗਈ, ਕੱਦ ਕਾਠ ਵੀ ਚੰਗਾ ਵਾ। ਵੱਛੀਆਂ ਵਾਲਾ ਭਾ 28,000 ਰੁਪਈਆ, 9 ਕਿਲੋ ਤੁਸੀਂ ਚੋਣਾ ਥੱਲੇ ਇਹਦੇ। ਬਾਕੀ ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਰੂਟੀਨ 'ਚ ਵੀਡੀਓ ਆਉਂਦੀ, ਰੂਟੀਨ 'ਚ ਬਹੁਤ ਸੇਲ ਹੋ ਕੇ ਜਾਂਦੇ ਆ ਬਾਈ ਦੇ ਘਰੋਂ। ਇੱਕ ਆ ਕੱਲ ਵੀਡੀਓ ਪਾਈ ਸੀ, ਵੇਖ ਗਈ ਆਹ?
ਸਾਰੀਆਂ ਵੇਖੀਆਂ ਬਾਈ, ਚਾਰ ਪੰਜ ਕੱਲ ਵੇਖੀਆਂ, ਕੁਛ ਵੀਡੀਓ ਤੇ ਕੋਈ ਬਗੈਰ ਵੀਡੀਓ ਤੋਂ ਆ ਜਨਤਿਕ ਬੋਲਦੇ ਵੀਰੇ।
ਠੀਕ ਹੈ ਜੀ। ਠੀਕ ਆ ਬਾਈ। ਠੀਕ ਆ, ਅੱਜ ਦਿਨ ਹੈਗਾ ਦੋਸਤੋ, ਅੱਜ 15 ਅਗਸਤ 2025, ਦਿਨ ਸ਼ੁੱਕਰਵਾਰ ਦਾ ਵਾ। ਇਹ ਵੀਡੀਓ ਹੁਣੇ ਅਪਲੋਡ ਹੋਏ, ਜਿਹਦੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਲੈ ਸਕਦੇ ਹੋ ਜੀ।
ਅੱਜ ਜਨ ਮੇਰਾ ਵੀਰਾ ਵੇਚਣ ਵਾਲੇ ਵੀ ਪਸ਼ੂ ਸਾਨੂੰ ਮੱਝਾਂ ਗਾਈਆਂ, ਤੋਕੜਾਂ ਗੱਭਣਾਂ, ਪਲੂਣ ਵੱਛੀਆਂ, ਫੋਨ ਵੀਡੀਓ ਪਾ ਕੇ ਫੋਨ ਕਰ ਦਿਆ ਕਰੋ, ਅਸੀਂ ਦੇ ਦਿਆ ਕਰਾਂਗੇ।
ਠੀਕ ਆ ਜੀ। ਠੀਕ ਆ। ਠੀਕ ਆ ਬਾਈ।
ਪਰ ਮੁੱਲ ਜਾਇਜ਼ ਕਰਿਆ ਕਰੋ ਮੇਰਾ ਵੀਰੇ, ਨਹੀਂ ਮਾਂ ਤੂੰ ਹੈ ਲੱਖ ਦੀ ਆ ਤੇ ਮੁੱਲ ਕਰਾਂਗੇ 5 ਲੱਖ, 5 ਨਹੀਂ ਵਿਕਣੀ, ਇਹ ਰੂਟੀਨ ਦੀ ਵਿਕਣੀ ਹੈ, ਮੁੜ ਜਿਹੜਾ ਮੁੜ ਕੇ ਭਾਅ ਚੱਲਦਾ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤਾਂ ਸੋਹਣੀ ਵੈੜ ਦੋਸਤੋ ਤੁਸੀਂ ਵੇਖ ਸਕਦੇ ਹੋ ਜੀ, ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ। ਧੰਨਵਾਦ ਜੀ।